ਯਾਰ, ਛੋੜ ਦੇ ਇਹਨੂੰ।
ਇਹ ਐਡੇ ਤੂਫਾਨ ਦੇ ਵਿੱਚ ਅੱਜ ਲੋਕ ਕਰਨ ਜਾ ਰਹੇ ਆ। ਐਡਾ ਤੂਫਾਨ ਜਿੱਥੇ ਗੁੰਡੇ, ਬਦਮਾਸ਼, ਅੱਜ ਗੁਰਖੇ ਜਿਹੜੇ ਲੋਕ ਅੱਜ ਕੋਈ ਬਠਿੰਡੇ, ਕੋਈ ਮੋਗੇ, ਕੋਈ ਲੁਧਿਆਣਾ, ਕੋਈ ਬਟਾਲੇ ਤੋਂ ਅੱਜ ਬਦਮਾਸ਼ਾਂ ਸਮੇਤ ਜਲੰਧਰ ਵੈਸਟ ਨੂੰ ਘੇਰਿਆ ਪਿਆ ਹੈ, ਤਾਂ ਵੀ ਮੇਰੇ ਲੋਕ ਨਹੀਂ ਘਬਰਾ ਰਹੇ। ਪਰ ਮੈਂ ਇਹੀ ਗੱਲ ਬੇਨਤੀ ਕਰਾਂਗਾ ਮੁੱਖ ਮੰਤਰੀ ਸਾਹਿਬ ਨੂੰ ਕਿ ਤੁਹਾਡੀ ਹਾਰ ਨਿਸ਼ਚਿਤ ਦਿਖ ਰਹੀ ਹੈ, ਪਰ ਮੇਰੇ ਲੋਕ ਨਹੀਂ ਹੈ। ਮੇਰੇ ਲੋਕ 200 ਰੁਪਏ ਦੇ ਰਾਸ਼ਨ ਦੇ ਵਿਕਣ ਵਾਲੇ ਨਹੀਂ ਹੈ। ਮੇਰੇ ਲੋਕ ਇੱਕ ਸੂਟ ਤੇ ਵਿਕਣ ਵਾਲੇ ਨਹੀਂ ਹੈ। ਮੇਰੇ ਲੋਕ ਇੱਕ ਸ਼ਰਾਬ ਦੀ ਬੋਤਲ ਦੇ ਵਿਕਣ ਵਾਲੇ ਨਹੀਂ ਹੈ। ਜਲੰਧਰ ਵੈਸਟ ਦੇ ਲੋਕਾਂ ਦਾ ਬਹੁਤ ਜਿਹੜੀ ਵੈਲਿਊ ਹੈ, ਉਹ ਕਰੋੜਾਂ ਅਰਬਾਂ ਰੁਪਏ ਹੈ। ਅੱਜ ਬੜਾ ਮਨ ਦੁਖੀ ਹੈ ਕਿ ਜਿਸ ਟਾਈਮ ਕੱਲ ਰਾਤ ਦਾ ਮੈਂ ਤੁਹਾਡੇ ਸਾਹਮਣੇ ਹੈ, ਤੁਸੀਂ ਸਾਰੇ ਚੈਨਲਾਂ ਨੇ ਸਪੋਰਟ ਕੀਤੀ, ਸਾਰੇ ਚੈਨਲਾਂ ਨੇ ਸਪੋਰਟ ਕੀਤੀ ਹੈ। ਕੱਲ ਕਿੰਨੇ ਬੰਦੇ ਫੜਾਏ ਆ, ਕਿੰਨਾ ਰਾਸ਼ਨ ਫੜਾਇਆ, ਸਾਰਿਆਂ ਨੂੰ ਪੁਲਿਸ ਨੇ ਛੱਡ ਦਿੱਤਾ, ਸਾਰਿਆਂ ਨੂੰ ਸਰਕਾਰ ਮਦਦ ਕਰ ਰਹੀ ਹੈ। 5000 ਪੈਕਟ ਕੱਲ ਰਾਸ਼ਨ ਦਾ ਫੜਿਆ, 2500 ਕੱਲ ਸੂਟ ਫੜਿਆ, ਪਰ ਅੱਜ ਉਹਨਾਂ ਦੇ ਜਿਹੜੇ ਲੋਕ ਹੈ, ਉਹ ਕਿਸ ਮੂੰਹ ਨਾਲ ਵੋਟ ਮੰਗ ਰਹੇ ਆ? ਸ਼ਰਮ ਚਾਹੀਦੀ ਹੈ। ਮੈਂ ਇਹੀ ਕਹਾਂਗਾ ਕਿ ਮੇਰੇ ਕੋਲ ਪੈਸੇ ਵੀ ਨਹੀਂ ਹੈ, ਮੇਰੇ ਕੋਲ ਸ਼ਰਾਬ ਵੀ ਨਹੀਂ ਸੀ, ਮੇਰੇ ਕੋਲ ਸੂਟ ਵੀ ਨਹੀਂ ਸੀ, ਮੇਰੇ ਕੋਲ ਮੇਰੇ ਪਰਿਵਾਰ ਦੇ ਲੋਕ ਜਲੰਧਰ ਵੈਸਟ ਦੇ ਉਹ ਹੈ ਜਿਨ੍ਹਾਂ ਕਰਕੇ ਅੱਜ ਮੈਂ ਇੱਥੇ ਖੜਾ। ਸ਼ਾਇਦ ਮੈਂ ਵੀ ਆਪਣੇ ਆਪ 'ਚ ਡਾਵਾਂਡੋਲ 'ਚ ਕਿਤੇ ਬੈਕਫੁੱਟ ਤੇ ਚਲਾ ਜਾਂਦਾ, ਕਿਉਂਕਿ ਮੈਨੂੰ ਡਰ ਬਹੁਤ ਹੈ। ਮੈਨੂੰ ਧਮਕੀਆਂ ਆ ਰਹੀਆਂ, ਲੋਕ ਮਾਰਨ ਦੀ ਧਮਕੀਆਂ ਦੇ ਰਹੇ ਆ, ਮੇਰੇ ਫੋਨਾਂ ਤੇ ਫੋਨ ਕਰ ਰਹੇ ਆ। ਮੇਰੇ ਫੋਨ ਦਈਓ ਫੋਨ।
ਚਲੋ ਚਲੋ, ਕੰਟੀਨਿਊ ਭਾਜੀ।
ਇਹ ਦੇਖੋ ਕਿੱਦਾਂ ਦੇ ਹਾਲਾਤ ਬਣੇ ਆ।
ਥੱਲੇ ਥੱਲੇ।
ਮਾਈਕ ਡਾਊਨ ਕਰ ਲਓ, ਫੇਸ ਤੇ ਨਾ ਲਿਆਓ ਯਾਰ।
ਇਹ ਜਿਹੜਾ ਫੈਸਲਾ ਹੈ, ਇਹ ਜਨਤਾ ਕਰੇਗੀ।
ਮਾਈਕ ਡਾਊਨ ਰੱਖੋ ਨਾ।
ਮੈਨੂੰ 15 ਮਿੰਟ ਪਹਿਲੇ ਫੋਨ ਆ ਰਿਹਾ ਕਿਸੇ ਦਾ ਕਿ ਤੈਨੂੰ 13 ਤੋਂ ਬਾਅਦ ਚੱਕ ਕੇ ਲੈ ਜਾਵਾਂਗੇ, ਚੱਕ ਕੇ।
ਆਡੀਓ ਹੈ ਜੀ?
ਆਡੀਓ ਵੀ ਹੈ ਮੇਰੇ ਕੋਲ।
ਆਡੀਓ
ਸੁਣਾ ਦਿਓ, ਸੁਣਾ ਦਿਓ।
ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਲੈ ਜਾ। ਨਜਾਇਜ਼ ਕਲੋਨੀਆਂ ਕੱਟਣ ਵਾਲੇ ਲੋਕ ਮੈਨੂੰ ਧਮਕੀਆਂ ਦੇ ਰਹੇ ਆ। 15 ਮਿੰਟ ਪਹਿਲੇ ਫੋਨ ਆਇਆ, ਪਤਾ ਨਹੀਂ ਕੌਣ ਹੈ, ਕਹਿੰਦਾ ਤੈਨੂੰ ਜ਼ਮੀਨ ਤੇ ਬਿਠਾਵਾਂਗੇ, ਤੈਨੂੰ ਗਾਲਾਂ ਕੱਢ ਰਿਹਾ। ਮੈਂ ਕਿਸ ਮੋੜ ਤੇ ਜੀਵਾਂ? ਅੱਜ ਮੇਰਾ ਪਰਿਵਾਰ ਖਤਰੇ ਦੇ ਵਿੱਚ ਹੈ। ਇਹ ਜਿਹੜੀ ਕਾਲ ਹੈ, ਮੈਨੂੰ 11:05 ਤੇ ਆਈ ਹੈ।
ਨੰਬਰ ਕੀ ਹੈ?
ਤੁਹਾਨੂੰ ਥੋੜੇ ਦਿਨ ਪਹਿਲਾਂ ਵੀ ਕਾਲ ਰਿਕਾਰਡਿੰਗ ਦੀ ਤੁਸੀਂ ਚਰਚਾ ਕੀਤੀ ਸੀ, ਉਹਦੇ ਨਾਲ ਰਿਲੇਟਡ ਤਾਂ ਨਹੀਂ
14732।
ਦੁਬਾਰਾ ਬੋਲੋ ਜੀ।
97815 14732।
ਸ਼ੀਤਲ, ਫੋਨ ਕਿਦੋਂ ਆਇਆ ਫੋਨ?
ਇਹ 8 ਵੱਜ ਕੇ 5, 11 ਵੱਜ ਕੇ 5 ਮਿੰਟ।
ਅੱਜ ਹੀ ਆਇਆ ਵਾ?
ਹੁਣੇ 15 ਮਿੰਟ ਪਹਿਲੇ।
ਥੋੜੇ ਦਿਨ ਪਹਿਲਾਂ ਜਿਹੜੀ ਕਾਲ ਰਿਕਾਰਡਿੰਗ ਦੀ ਚਰਚਾ ਹੋਈ ਸੀ, ਉਹਨਾਂ ਰਿਲੇਟਡ ਤਾਂ ਨਹੀਂ ਲੱਗਦੀ?
ਅੱਜ ਲੋਕਾਂ ਨੂੰ ਰਿਕਾਰਡਿੰਗ ਲੈਣੀ ਹੈ। ਅੱਜ ਲੋਕਤੰਤਰ ਦਾ ਮਤਦਾਨ ਦਾ ਦਿਨ ਹੈ।
ਸ਼ੀਤਲ, ਸ਼ੀਤਲ, ਇਲੈਕਸ਼ਨ ਕਮਿਸ਼ਨ, ਜ਼ਿਲ੍ਹਾ ਪ੍ਰਸ਼ਾਸਨ ਕਿੱਥੇ ਹੈ?
ਸਾਰੇ ਸੁੱਤੇ ਪਏ ਆ, ਸਾਰੇ ਅੱਜ ਸਰਕਾਰ ਦੀ ਕਠਪੁਤਲੀ ਬਣੇ ਆ। ਮੈਂ ਤੁਹਾਡੇ ਬੇਨਤੀ ਕਰਦਾ ਕਿ ਮੈਨੂੰ ਬਚਾ ਲਓ। ਸ਼ਾਇਦ
ਹੁਣ ਹੀ ਵਾਲੀ ਸੀਗੀ ਕਿ ਬੰਦੇ ਤੁਸੀਂ ਫੜੇ ਆਮ ਆਦਮੀ ਪਾਰਟੀ ਦੇ, ਪਤਾ ਲੱਗਾ ਕੌਣ ਆ ਉਹ?
ਮੇਰਾ ਪਰਿਵਾਰ ਮੇਰੇ ਹਾਲਾਤ ਬੜੇ ਬੁਰੇ ਆ। ਮੇਰਾ ਪਰਿਵਾਰ ਸੀ, ਮੇਰੇ ਕੋਲ ਸਿਰਫ ਤੇ ਸਿਰਫ ਮੇਰੇ ਲੋਕ ਹੈ, ਤੁਸੀਂ ਲੋਕ ਕਿ ਮੇਰੇ ਹਾਲਾਤ।
ਲੱਗਦਾ ਕਿ ਇਹ ਲੋਕ ਕਤਲ ਕਰ ਦੇਣਗੇ। ਜਿੱਦਾਂ ਧਮਕੀਆਂ ਆ ਰਹੀਆਂ, ਇਹ ਲੋਕ ਜਿਹੜਾ, ਇਹ ਤੁਹਾਡੇ ਕਿ ਕਿੱਥੇ ਗਏ ਲੋਕ? ਮੈਨੂੰ 15 ਪਹਿਲੇ ਕੈਂਡੀਡੇਟ ਨੂੰ ਫੋਨ ਆ ਰਿਹਾ, ਕੈਂਡੀਡੇਟ ਨੂੰ ਧਮਕੀਆਂ ਦੇ ਰਹੇ ਆ, ਕਰ ਦਿਆਂਗੇ। ਕਿੱਥੇ ਸਰਕਾਰ? ਕੋਈ ਸੁਣਦਾ? ਰਾਤ ਦੇ ਬੰਦੇ ਫੜਾਏ ਕਿੱਥੇ ਹੋ? 5000 ਫੜਾਏ ਕਿੱਥੇ ਆ? ਮੈਂ ਆਪਣੇ ਬੇਨਤੀ ਕਰਦਾ, ਲੜਾਈ ਤੁਸੀਂ ਲੜਨੀ ਹੈ, ਤੁਹਾਡੇ ਕਰਕੇ ਮੇਰੇ ਕੋਲ ਸਿਰਫ ਤੇ ਸਿਰਫ ਮੇਰਾ ਪਰਿਵਾਰ ਹੈ।
ਸ਼ੀਤਲ, ਇਹ ਗੱਲ ਸਮਝਦੇ ਹੋ ਕਿ ਸ਼ੀਤਲ ਵਰਸਸ ਸਰਕਾਰ ਇਸ ਵੇਲੇ ਹੋਇਆ?
ਬਿਲਕੁਲ ਕਲੀਅਰ ਹੈ, ਕਲੀਅਰ, ਕਲੀਅਰ। ਅੱਜ ਹਾਲਾਤ ਬਹੁਤ ਬੁਰੇ ਹੋ ਚੁੱਕੇ ਆ। ਅੱਜ ਹਾਲਾਤ, ਮੈਂ ਜ਼ਿੰਦਗੀ 'ਚ ਇੰਨੀ ਗੰਦੀ ਕਦੀ ਨਹੀਂ ਦੇਖੀ ਸੀ, ਇੰਨੀ ਗੰਦੀ ਰਾਜਨੀਤੀ ਲੋਕਤੰਤਰ ਦੇ ਵਿੱਚ। ਲੋਕਾਂ ਨੂੰ ਵੋਟ ਦੇਣ ਦੀ ਮੈਂ ਅੱਜ ਅਪੀਲ ਕਰਨੀ ਚਾਹੀਦੀ। ਅੱਜ ਗੁੰਡੇ ਲੈ ਕੇ, ਬਦਮਾਸ਼ ਲੈ ਕੇ ਲੋਕਾਂ ਨੂੰ ਡਰਾਉਣਾ ਨਹੀਂ ਚਾਹੀਦਾ ਸੀ। ਅੱਜ ਜੇ ਇੱਕ ਕੈਂਡੀਡੇਟ ਸੇਫ ਨਹੀਂ ਹੈ, ਇੱਕ ਕੈਂਡੀਡੇਟ ਸੇਫ ਨਹੀਂ ਹੈ, ਇੱਕ ਐਕਸ ਐਮਐਲਏ ਹਾਂ ਮੈਂ, ਮੇਰੀ ਵੀ ਕੋਈ ਵੈਲਿਊ ਹੈ, ਮੈਂ ਵੀ ਆਪਣੇ ਲੋਕਾਂ ਨੂੰ ਜਵਾਬਦੇਹੀ ਹੈ। 1.75 ਲੱਖ ਵੋਟਰ ਹੈ, 5.5 ਲੱਖ।